ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਬੁਲੇਟਿਨ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਪ੍ਰਧਾਨ ਮੰਤਰੀ ਮੋਦੀ ਨੇ ਵਾਰਾਣਸੀ ਲੋਕ ਸਭਾ ਸੀਟ ਤੋਂ ਭਰੇ ਨਾਮਜ਼ਦਗੀ ਪੱਤਰ। ਤੀਜੀ ਵਾਰ ਨਾਮਜ਼ਦਗੀ ਪੱਤਰ ਦਾਖਲ ਕਰਨ ਵੇਲੇ ਯੋਗੀ ਅਦਿੱਤਿਆਨਾਥ ਵੀ ਮੌਜੂਦ। ਕਰਮਜੀਤ ਅਨਮੋਲ ਨੇ ਫਰੀਦਕੋਟ ਤੋਂ ਭਰੇ ਨਾਮਜ਼ਦਗੀ ਪੱਤਰ। ਕਲਾਕਾਰ ਅਤੇ ਦੋਸਤ ਗਿੱਪੀ ਗਰੇਵਾਲ ਤੇ ਬਿੰਨੂ ਢਿੱਲੋਂ ਵੀ ਰਹੇ ਨਾਲ ਮੌਜੂਦ। ਕਾਂਗਰਸ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਮੁੱਖ ਮੰਤਰੀ ਮਾਨ ਨੂੰ ਦਿੱਤੀ ਲੋਕ ਸਭਾ ਚੋਣ ਲੜਨ ਦੀ ਚੁਣੌਤੀ, ਕਿਹਾ ਹਰਾ ਕੇ ਵਾਪਸ ਭੇਜਾਂਗੇ ਪਿੰਡ ਸਤੌਜ। ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਨੇ ਕਾਂਗਰਸ 'ਚ ਕੀਤੀ ਘਰ ਵਾਪਸੀ, ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਹੋਏ ਕਾਂਗਰਸ ਦੇ ਵਿੱਚ ਮੁੜ ਸ਼ਾਮਿਲ। ਤੇ ਹੁਣ ਖਬਰਾਂ ਵਿਸਥਾਰ ਨਾਲ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਉੱਤਰ ਪ੍ਰਦੇਸ਼ ਦੀ ਵਾਰਾਣਸੀ ਲੋਕ ਸਭਾ ਸੀਟ ਤੋਂ ਅੱਜ ਤੀਜੀ ਵਾਰ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ। ਜ਼ਿਲ੍ਹਾ ਮੈਜਿਸਟ੍ਰੇਟ ਦੇ ਸਾਹਮਣੇ ਨਾਮਜ਼ਦਗੀ ਦਾਖਲ ਕਰਨ ਸਮੇਂ ਉਹਨਾਂ ਨਾਲ ਯੂਪੀ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਅਤੇ ਪ੍ਰਸਤਾਵਿਕ ਗਣੇਸ਼ਵਰ ਸ਼ਾਸਤਰੀ ਦਰਾਵਿੜ ਮੌਜੂਦ ਸਨ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਵਾਰਾਣਸੀ ਲੋਕ ਸਭਾ ਸੀਟ ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ। ਇਸ ਸੀਟ ਤੇ ਉਹਨਾਂ ਨੇ 2014 ਵਿੱਚ ਪਹਿਲੀ ਵਾਰ ਜਿੱਤ ਪ੍ਰਾਪਤ ਕੀਤੀ ਸੀ ਤੇ ਦੂਜੀ ਵਾਰ ਵੀ ਉਹ ਇਸੇ ਸੀਟ ਤੋਂ 2019 ਵਿੱਚ ਜਿੱਤੇ ਸਨ। ਨਾਮਜ਼ਦਗੀ ਦਾਖਲ ਕਰਨ ਮੌਕੇ ਪੀਐਮ ਮੋਦੀ ਦੇ ਨਾਲ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਯੋਗੀ ਅਦਿੱਤਿਆਨਾਥ ਵੀ ਮੌਜੂਦ ਰਹੇ। ਪੀਐਮ ਮੋਦੀ ਨੇ ਆਪਣੇ ਸੋਸ਼ਲ ਮੀਡੀਆ ਐਕਸ ਉੱਤੇ ਲਿਖਿਆ ਕਿ ਕਾਸ਼ੀ ਦੇ ਮੇਰੇ ਪਰਿਵਾਰਕ ਮੈਂਬਰਾਂ ਦਾ ਤਹਿ ਦਿਲੋਂ ਧੰਨਵਾਦ। ਮੈਂ ਵਾਰਾਣਸੀ ਤੋਂ ਲਗਾਤਾਰ ਤੀਜੀ ਵਾਰ ਨਾਮਜ਼ਦਗੀ ਭਰਨ ਦੇ ਲਈ ਬਹੁਤ ਉਤਸ਼ਾਹਿਤ ਹਾਂ। ਪਿਛਲੇ 10 ਸਾਲਾਂ ਵਿੱਚ ਮੈਨੂੰ ਤੁਹਾਡੇ ਸਾਰਿਆਂ ਤੋਂ ਮਿਲੇ ਸ਼ਾਨਦਾਰ ਪਿਆਰ ਅਤੇ ਆਸ਼ੀਰਵਾਦ ਨੇ ਮੈਨੂੰ ਸੇਵਾ ਦੀ ਭਾਵਨਾ ਅਤੇ ਪੂਰੀ ਦ੍ਰਿੜਤਾ ਦੇ ਨਾਲ ਕੰਮ ਕਰਦੇ ਰਹਿਣ ਦੇ ਲਈ ਪ੍ਰੇਰਿਤ ਕੀਤਾ ਹੈ। ਤੁਹਾਡੇ ਪੂਰਨ ਸਹਿਯੋਗ ਅਤੇ ਭਾਗੀਦਾਰੀ ਦੇ ਨਾਲ ਮੈਂ ਆਪਣੇ ਤੀਜੇ ਕਾਰਜਕਾਲ ਦੇ ਵਿੱਚ ਨਵੀਂ ਊਰਜਾ ਦੇ ਨਾਲ ਇੱਥੋਂ ਦੇ ਲੋਕਾਂ ਦੇ ਸਰਬਪੱਖੀ ਵਿਕਾਸ ਅਤੇ ਭਲਾਈ ਦੇ ਲਈ ਕੰਮ ਕਰਦਾ ਰਹਾਂਗਾ। ਵਾਰਾਣਸੀ ਲੋਕ ਸਭਾ ਹਲਕੇ ਤੋਂ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਮੋਦੀ ਨੇ ਮੰਗਲਵਾਰ ਸਵੇਰੇ ਗੰਗਾ ਨਦੀ ਦੇ ਕਿਨਾਰੇ ਸਥਿਤ ਦਸ਼ਾਸ਼ਵਮੇਧ ਘਾਟ ਉੱਤੇ ਪੂਜਾ ਕੀਤੀ ਅਤੇ ਕਾਲ ਭੈਰਵ ਮੰਦਰ ਦੇ ਦਰਸ਼ਨ ਕੀਤੇ। ਉਹਨਾਂ ਨੇ ਵੈਦਿਕ ਭਜਨਾਂ ਦੇ ਜਾਪ ਦੇ ਵਿਚਕਾਰ ਘਾਟ ਉੱਤੇ ਆਰਤੀ ਵੀ ਕੀਤੀ।
मैं नरेंद्र दामोदर दास मोदी लोकसभा में स्थान भरने के लिए अभ्यर्थी के रूप में नाम निर्देशित हुआ हूं। ईश्वर की शपथ लेता हूं, सत्यनिष्ठा से प्रतिज्ञा करता हूं कि मैं विधि द्वारा स्थापित भारत के संविधान प्रति सच्ची श्रद्धा और निष्ठा रखूंगा और मैं भारत की प्रभुता और अखंडता को अक्षुण्ण रखूंगा।
ਭਾਜਪਾ ਵੱਲੋਂ ਐਤਕੀ 400 ਸੀਟਾਂ ਜਿੱਤਣ ਦਾ ਦਾਅਵਾ ਕੀਤਾ ਜਾ ਰਿਹਾ ਹੈ, ਪਰ 4 ਜੂਨ ਨੂੰ ਵੋਟਾਂ ਦੀ ਗਿਣਤੀ ਹੋਣੀ ਹੈ, ਜਿਸ ਵਿੱਚ ਪਤਾ ਲੱਗ ਜਾਵੇਗਾ ਕਿ ਭਾਜਪਾ ਐਤਕੀ ਕਿੰਨੀ ਸੀਟਾਂ ਤੇ ਕਾਬਜ਼ ਹੁੰਦੀ ਹੈ।
ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਉਮੀਦਵਾਰ ਅਤੇ ਸਟਾਰ ਕਰਮਜੀਤ ਅਨਮੋਲ ਨੇ ਵੀ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰ ਦਿੱਤਾ ਹੈ। ਵੇਖਿਆ ਗਿਆ ਹੈ ਕਿ ਇਸ ਮੌਕੇ ਉਹਨਾਂ ਦੇ ਨਾਲ ਮਸ਼ਹੂਰ ਅਦਾਕਾਰ ਗਿੱਪੀ ਗਰੇਵਾਲ ਅਤੇ ਬਿੰਨੂ ਢਿੱਲੋਂ ਵੀ ਮੌਜੂਦ ਸਨ। ਬੀਤੇ ਦਿਨੀ ਵੀ ਵੇਖਿਆ ਜਾ ਰਿਹਾ ਸੀ ਕਿ ਕਰਮਜੀਤ ਅਨਮੋਲ ਦੇ ਨਾਲ ਚੋਣ ਪ੍ਰਚਾਰ ਕਰਨ ਵੇਲੇ ਬਿੰਨੂ ਢਿੱਲੋਂ ਦੇ ਨਾਲ-ਨਾਲ ਹੋਰ ਵੀ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਕਲਾਕਾਰ ਮੌਜੂਦ ਹੁੰਦੇ ਨੇ।
ਆਮ ਆਦਮੀ ਪਾਰਟੀ ਵੱਲੋਂ ਐਲਾਨੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਉਮੀਦਵਾਰ ਕਰਮਜੀਤ ਅਨਮੋਲ ਨੇ ਨਾਮਜ਼ਦਗੀ ਪੱਤਰ ਦਾਖਲ ਕੀਤਾ ਹੈ ਤੇ ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਪਾਰਟੀ ਉਮੀਦਵਾਰ ਕਰਮਜੀਤ ਅਨਮੋਲ ਨੇ ਕੋਟਕਪੂਰਾ ਅਤੇ ਫਰੀਦਕੋਟ ਮੀਟਿੰਗਾਂ ਤੋਂ ਬਾਅਦ ਰੈਲੀ ਕੱਢੀ। ਨਾਮਜ਼ਦਗੀ ਪੱਤਰ ਦਾਖਲ ਕਰਨ ਤੋਂ ਪਹਿਲਾਂ ਕੀਤੀ ਗਈ ਰੈਲੀ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਇਲਾਵਾ ਮੋਗਾ, ਫਰੀਦਕੋਟ ਅਤੇ ਸ਼੍ਰੀ ਮੁਕਤਸਰ ਸਾਹਿਬ ਦੇ ਕਈ ਪੰਜਾਬੀ, ਗਿੱਪੀ ਗਰੇਵਾਲ, ਬਿੰਨੂ ਢਿੱਲੋਂ ਸਣੇ ਫਿਲਮੀ ਕਲਾਕਾਰ ਅਤੇ ਪਾਰਟੀ ਆਗੂ ਤੇ ਵਰਕਰ ਵੱਡੀ ਗਿਣਤੀ ਵਿੱਚ ਹਾਜ਼ਰ ਸਨ।
ਬਈ ਦੇਖੋ, ਮੈਂ ਤਾਂ ਅੱਜ ਪਹਿਲੀ ਵਾਰੀ ਬੋਲ ਰਿਹਾ, ਇਹੋ ਜਿਹਾ ਹਿਸਾਬ ਕਿਤਾਬ ਮੈਨੂੰ ਹੈ ਨਹੀਂ ਉਰੇ ਬੋਲਣ ਦਾ। ਸੋ ਭਰਾ ਸਾਡਾ ਕਰਮਜੀਤ ਅਨਮੋਲ, ਜਦੋਂ ਮੈਂ ਆਇਆ ਇੱਥੇ ਤਾਂ ਮੈਨੂੰ ਕਈਆਂ ਨੇ ਪੁੱਛਿਆ, ਕਹਿੰਦੇ ਜੀ ਤੁਸੀਂ ਪਾਰਟੀ ਦੇ ਤੌਰ ਤੇ ਆਏ ਹੋ ਜਾਂ ਭਰਾ ਦੇ ਤੌਰ ਤੇ ਆਏ ਹੋ? ਮੈਂ ਕਿਹਾ ਜਿਹੜਾ ਹੁਣ ਆ ਗਿਆ ਨਾ, ਉਹ ਤਾਂ ਹੁਣ ਸਾਰੇ ਤੌਰ ਤੇ ਆਇਆ ਵਾ, ਜਾਂ ਤਾਂ ਆਪਾਂ ਆਉਂਦੇ ਹੀ ਨਹੀਂ ਜਾਂ ਬਸ ਪੂਰੇ ਆਉਣੇ ਆ। ਸੋ ਇਹ ਭਰਾ ਸਾਡਾ ਇੰਨਾ ਜ਼ਿਆਦਾ ਡਿਜ਼ਰਵ ਕਰਦਾ ਵਾ, ਇਹ ਸਾਡੀ ਇੰਡਸਟਰੀ ਦਾ ਉਹ ਬੰਦਾ ਵਾ। ਤੁਸੀਂ ਦੇਖ ਲਓ, ਕਲਾਕਾਰ ਪਹਿਲਾਂ ਵੀ ਬਹੁਤ ਆਏ ਹੋਣਗੇ ਇਸ ਲਾਈਨ ਦੇ ਵਿੱਚ, ਪਰ ਉਹਨਾਂ ਦੀ ਸਪੋਰਟ ਲਈ ਕਿੰਨੇ ਕੁ ਕਲਾਕਾਰ ਆਏ ਨੇ। ਸੋ ਇਹ ਇੱਕ ਉਹ ਬੰਦਾ ਸੀ, ਮੈਨੂੰ ਯਾਦ, ਮੈਂ ਇਹਨੂੰ ਕਿਹਾ, ਮੈਂ ਕਿਹਾ ਮੈਂ ਜਿੱਥੇ ਵੀ ਆਊਂਗਾ, ਹੁਣ ਵੀ ਮੈਂ ਬਾਹਰੋਂ ਆਇਆ ਸਪੈਸ਼ਲ, ਮੈਂ ਕਿਹਾ ਜਿੱਥੇ ਵੀ ਹੋਊਗਾ ਤੂੰ ਜਿੱਦਣ ਮੈਨੂੰ ਬੁਲਾਉਣਾ, ਇਹ ਕਹਿੰਦਾ ਫਿਰ ਨੋਮੀਨੇਸ਼ਨ ਤੇ ਚੱਲਾਂਗੇ ਇਕੱਠੇ। ਸੋ ਮੈਂ ਤਾਂ ਇੱਥੋਂ ਮੁੜ ਚੱਲਿਆ ਸੀ, ਮੈਨੂੰ ਕਹਿੰਦੇ 2 ਲੱਖ ਵੋਟ ਤੇ ਜਿੱਤ ਰਿਹਾ ਕਰਮਜੀਤ ਅਨਮੋਲ। ਮੈਂ ਕਿਹਾ ਹੁਣ ਹੋਰ ਕਿੰਨੀਆਂ ਜਿਤਾਉਣਾ ਵਾ? ਇੱਕ ਵਾਰ ਜ਼ੋਰਦਾਰ ਤਾੜੀਆਂ ਕੱਢ ਕੇ ਕਰਮਜੀਤ ਅਨਮੋਲ ਵੀਰ ਲਈ। So thank you so much. ਸੋ ਜਿੰਨਾ ਵਧੀਆ ਇਨਸਾਨ ਆ, ਔਰ ਮੈਨੂੰ ਇਹ ਲੱਗਦਾ ਕਿ ਪਹਿਲਾਂ ਸਿਰਫ ਇਹ ਫਿਲਮ ਇੰਡਸਟਰੀ ਦੇ ਕੰਮ ਕਰਦੇ ਸੀਗੇ, ਹੁਣ ਵਾਹਿਗੁਰੂ ਨੇ ਇਹਨਾਂ ਦੀ ਜੌਬ ਲਾਈ ਆ ਕਿ ਪੂਰੇ ਪੰਜਾਬ ਦੇ ਕੰਮ ਕਰਨਗੇ ਔਰ ਠੋਕ ਵਜਾ ਕੇ, ਔਰ ਦਿਲੋਂ ਚਾਹੁੰਦਾ ਇਹ। ਤੇ ਚਲੋ ਵੈਸੇ ਤਾਂ ਅਸੀਂ ਪਹਿਲਾਂ ਵੀ ਉਹਨਾਂ ਤੋਂ ਇਹੋ ਜਿਹੇ ਬਹੁਤ ਕੰਮ ਕਰਾਉਂਦੇ ਸੀਗੇ ਵੀ ਬਾਈ ਜੀ ਆਹ ਕਰ ਦਿਓ, ਕੋਈ ਵੀ ਸਾਡਾ ਫਿਲਮ ਇੰਡਸਟਰੀ ਦਾ ਕੰਮ ਫਸਦਾ ਸੀ, ਉਹ ਉਹੀ ਕਰਾਉਂਦੇ ਸੀਗੇ। ਤੇ ਹੁਣ ਤੁਹਾਡੇ ਇਲਾਕੇ 'ਚ ਆਏ ਨੇ, ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੋ ਸਕਦਾ। ਜੇ ਕਦੇ ਕੋਈ ਬਾਹਰ ਘਾਟ ਹੋਈ ਤਾਂ ਅਸੀਂ ਸਾਰੇ ਹੈਗੇ ਆ ਲੰਬਾ ਲੈਣ ਦੇ ਲਈ, ਹੱਕਦਾਰ ਰਹਾਂਗੇ। Thank you, thank you so much. ਬਹੁਤ ਬਹੁਤ।
ਅੱਜ ਕੋਟਕਪੂਰਾ ਦੇ ਵਿੱਚ ਆਪਣੇ ਕਰਮਜੀਤ ਅਨਮੋਲ ਦੇ ਸਮਰਥਨ ਦੇ ਵਿੱਚ ਆਪਾਂ ਸਾਰਿਆਂ ਨੇ ਨੋਮੀਨੇਸ਼ਨ ਲਈ ਚੱਲੇ ਹਾਂ। ਇਕੱਠੀ ਹੋਈ ਸੰਗਤ, ਸਤਿਕਾਰਯੋਗ ਸੰਧਵਾਂ ਸਾਹਿਬ, ਗਿੱਪੀ ਵੀਰ, ਜਿੰਨੇ ਵੀ ਐਮਐਲਏ ਸਾਹਿਬਾਨ, ਅਮਰਜੀਤ ਅਰੋੜਾ ਸਾਹਿਬ ਤੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਇੱਕ ਵਾਰੀ ਫਤਿਹ ਦੀ ਸਾਂਝ ਪਾਓ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਹੁਣ ਉਧਰ ਨੂੰ ਚੱਲੇ ਜੀ ਫਰੀਦਕੋਟ ਨੂੰ ਬਾਈ ਦੀ ਨੋਮੀਨੇਸ਼ਨ ਲਈ। ਹਾਂ ਬਾਈ, ਚੜ੍ਹਦੀ ਕਲਾ ਚ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖਣ। ਜੇ ਆਪਾਂ ਸਾਰੇ ਜਾਣੇ ਇਕੱਠੇ ਤਾਂ ਚੜ੍ਹਦੀ ਕਲਾ ਚ ਹੀ ਰਵਾਂਗੇ। ਸੋ ਵਾਹਿਗੁਰੂ ਬਹੁਤ ਕਿਰਪਾ ਕਰਨ। ਬਹੁਤ ਵਧੀਆ ਭਰਾ ਮੇਰਾ ਕਰਮਜੀਤ ਅਨਮੋਲ ਤੁਹਾਡੇ ਇਸ ਇਲਾਕੇ ਨੂੰ ਮਿਲਿਆ ਕੈਂਡੀਡੇਟ। ਸੋ ਮੈਂ ਇਹ ਕਾਮਨਾ ਕਰਦਾ, ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਭਾਈ ਜਦੋਂ ਬਣ ਕੇ ਇੱਥੇ ਆਊਗਾ, ਆਪਾਂ ਇਸ ਤੋਂ ਜ਼ਿਆਦਾ ਇਕੱਠ ਹੋਣ, ਜਦੋਂ ਕਾਫਲਾ ਤੁਰਨਾ ਹੈ, ਇਹ ਕਾਫਲਾ ਵਾਧਾ ਤੁਰਿਆ ਜਾਣਾ ਫਰੀਦਕੋਟ ਤੱਕ, ਹਨਾ। ਤੇ ਭਾਈ ਜਦੋਂ ਵੀ ਜਿਹੜੇ ਵੀ ਕੰਮ ਕਰੂਗਾ, ਤੁਹਾਡੇ ਹਿੱਤ ਲਈ ਕਰੂਗਾ 100%, ਇਹ ਮੇਰੀ ਗਰੰਟੀ ਹੈ। ਸੋ ਬਾਈ ਵਰਗਾ ਕੈਂਡੀਡੇਟ ਤੁਹਾਡੇ ਇਲਾਕੇ ਨੂੰ ਨਹੀਂ ਸੀ ਮਿਲ ਸਕਦਾ। ਇੱਕ ਵਾਰੀ ਆਪਣੀ ਚੜ੍ਹਦੀ ਕਲਾ ਲਈ ਤੇ ਬਾਈ ਦੀ ਚੜ੍ਹਦੀ ਕਲਾ ਲਈ ਹੱਥ ਉੱਪਰ ਕਰਕੇ ਜੈਕਾਰਾ ਛੱਡਣਾ ਆਪਾਂ। ਬੋਲੇ ਸੋ ਨਿਹਾਲ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਸਿਆਸੀ ਪਾਰਟੀਆਂ ਕਾਫੀ ਸਰਗਰਮ ਨੇ, ਪਰ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕਰਮਜੀਤ ਅਨਮੋਲ ਦੇ ਸਿਰ ਤੇ ਜਿੱਤ ਦਾ ਸਿਹਰਾ ਸਜਦਾ ਹੈ ਜਾਂ ਨਹੀਂ।
ਆਦਮਪੁਰ ਤੋਂ ਕਾਂਗਰਸ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਅੱਜ ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋਕ ਸਭਾ ਚੋਣ ਲੜਨ ਦੀ ਚੁਣੌਤੀ ਦਿੱਤੀ ਹੈ। ਕੋਟਲੀ ਨੇ ਕਿਹਾ ਕਿ ਭਗਵੰਤ ਮਾਨ ਚਾਹੇ ਪੰਜਾਬ ਦੇ ਕਿਸੇ ਵੀ ਹਲਕੇ ਤੋਂ ਚੋਣ ਲੜਨ, ਕਾਂਗਰਸ ਉਹਨਾਂ ਨੂੰ ਬੁਰੀ ਤਰ੍ਹਾਂ ਹਰਾਏਗੀ ਅਤੇ ਵਾਪਸ ਉਹਨਾਂ ਦੇ ਪਿੰਡ ਸਤੌਜ ਭੇਜੇਗੀ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਵਿਰੋਧੀ ਧਿਰਾਂ ਵੀ ਕਾਫੀ ਸਰਗਰਮ ਹੋਈਆਂ ਪਈਆਂ ਨੇ। ਇਸ ਵਿਚਾਲੇ ਹੁਣ ਕੋਟਲੀ ਮੁਤਾਬਕ ਕਾਂਗਰਸ ਦੇ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ CM ਮਾਨ ਖਿਲਾਫ ਚੋਣ ਮੈਦਾਨ 'ਚ ਉਤਰਨਗੇ। ਇਸ ਦੇ ਨਾਲ ਹੀ ਕੋਟਲੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਦਲਿਤ ਡਿਪਟੀ CM ਬਣਾਉਣ ਦਾ ਐਲਾਨ ਕੀਤਾ ਸੀ, ਪਰ ਦਲਿਤਾਂ ਦੇ ਨਾਲ ਕੀਤਾ ਇਹ ਵਾਅਦਾ ਪੂਰਾ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਨੇ ਕਿਸੇ ਵੀ ਦਲਿਤ ਨੂੰ ਰਾਜ ਸਭਾ ਨਹੀਂ ਭੇਜਿਆ। ਜਦੋਂ ਉਹਨਾਂ ਨੇ ਵਿਧਾਨ ਸਭਾ ਅੰਦਰ ਇਸ ਸੰਬੰਧੀ ਆਵਾਜ਼ ਚੁੱਕੀ ਤਾਂ ਉਹਨਾਂ ਦਾ ਅਪਮਾਨ ਵੀ ਕੀਤਾ ਗਿਆ। ਕੋਟਲੀ ਨੇ ਕਿਹਾ ਕਿ ਉਹ ਇਸ ਅਪਮਾਨ ਦਾ ਬਦਲਾ ਲੈਣਗੇ।
ਕਿ ਇਹਨਾਂ ਨੇ ਪੰਜਾਬ ਦੇ ਅੰਦਰ ਐਸਸੀ ਕਮਿਸ਼ਨ, ਕੋਈ ਵੀ ਪੰਜਾਬ ਦਾ ਕਮਿਸ਼ਨ ਸਰਕਾਰ ਨੇ ਨਹੀਂ ਤੋੜਿਆ, ਜਿਹੜਾ ਦਲਿਤਾਂ ਦੇ ਲਈ ਭਲਾਈ ਦੇ ਲਈ ਲੋਕ ਆਪਣੇ ਛੋਟੇ ਤੋਂ ਲੈ ਕੇ ਵੱਡੇ ਮੁੱਦੇ ਐਸਸੀ ਕਮਿਸ਼ਨ ਦੇ ਕੋਲ ਲੈ ਕੇ ਜਾਂਦੇ ਸੀ, ਉਸ ਐਸਸੀ ਕਮਿਸ਼ਨ ਨੂੰ ਤੋੜ ਦਿੱਤਾ ਗਿਆ। 10 ਮੈਂਬਰਾਂ ਦੇ ਵਿੱਚੋਂ 5 ਮੈਂਬਰ ਕਰ ਦਿੱਤੇ ਗਏ ਔਰ ਉਹਨਾਂ ਦਾ ਕਾਰਜਕਾਲ 6 ਸਾਲ ਤੋਂ ਘਟਾ ਕੇ 3 ਸਾਲ ਕਰ ਦਿੱਤਾ ਹੈ। ਮੈਂ ਭਗਵੰਤ ਮਾਨ ਜੀ ਨੂੰ ਇਸ ਗੱਲ ਪੁੱਛਣੀ ਚਾਹੁੰਦਾ ਕਿ ਇਸ ਗੱਲ ਦਾ ਵੀ ਜਵਾਬ ਦੇ ਕਿ ਦਲਿਤਾਂ ਦੇ ਨਾਲ ਤੇਰਾ ਕੀ ਬੈਰ ਹੈ, ਤੂੰ ਦਲਿਤਾਂ ਦੇ ਕਿਉਂ ਅਪਮਾਨ ਕਰ ਰਿਹਾ, ਕਿਉਂ ਸਾਨੂੰ ਤੁਸੀਂ ਇਨਸਾਫ ਦੇਣ ਦੇ ਲਈ ਜਿਹੜਾ ਕਮਿਸ਼ਨ ਬਣਿਆ ਸੀ ਉਹਨੂੰ ਪੰਜਾਬ ਦੇ ਅੰਦਰ ਕਿਉਂ ਤੋੜਿਆ? ਇਹਦਾ ਜਵਾਬ ਵੀ ਭਗਵੰਤ ਮਾਨ ਜੀ ਤੁਹਾਨੂੰ ਦੇਣਾ ਪਏਗਾ। ਸਾਡੀ ਸਰਕਾਰ ਦੇ ਵੇਲੇ 31,000 ਰੁਪਈਆ ਸ਼ਗਨ ਸਕੀਮ ਦਾ ਸਾਡੀ ਸਰਕਾਰ ਦਿੰਦੀ ਸੀ। ਸਰਕਾਰ ਆਉਣ ਤੋਂ ਪਹਿਲਾਂ ਭਗਵੰਤ ਮਾਨ ਤੇ ਕੇਜਰੀਵਾਲ ਜੀ ਨੇ ਪਿੱਟ ਪਿੱਟ ਕੇ ਕਿਹਾ ਕਿ ਅਸੀਂ 51,000 ਰੁਪਈਆ ਸ਼ਗਨ ਸਕੀਮਾਂ ਦਾ ਦੇਵਾਂਗੇ।
ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਭਗਵੰਤ ਮਾਨ ਜੀ ਜਵਾਬ ਦਿਓ। ਪੰਜਾਬ ਦੇ ਗਰੀਬ ਜਿਹੜਾ ਉਹ ਤੇਰੇ ਤੋਂ ਜਵਾਬ ਮੰਗਦੇ ਨੇ, ਤੈਨੂੰ ਜਵਾਬ ਜ਼ਰੂਰ ਦੇਣਾ ਪਏਗਾ। ਡਿਬੇਟ ਕਰ ਲਾ ਕਿਤੇ, ਟੀਵੀ ਦੇ ਉੱਪਰ ਆ ਜਾ, ਇੱਕ ਪਾਸੇ ਮੈਂ ਹੋਵਾਂਗਾ, ਇੱਕ ਪਾਸੇ ਤੂੰ ਹੋਵੀਂ। ਜੇ ਤੂੰ ਮੇਰੀਆਂ 11 ਗੱਲਾਂ ਦਾ ਜਵਾਬ ਦੇ ਗਿਆ ਤਾਂ ਮੈਂ ਲੋਕਾਂ ਦੇ ਕੋਲੋਂ ਮਾਫੀ ਮੰਗ ਲਾਂਗਾ। ਔਰ ਦੂਸਰੀ ਗੱਲ, ਦੋ ਪੰਜ ਸਵਾਲ ਜਿਹੜੇ ਨੇ ਉਹ ਕੇਂਦਰ ਦੀ ਸਰਕਾਰ ਦੇ ਲਈ ਲੈ ਕੇ ਆਏ ਆ। ਸਭ ਤੋਂ ਵੱਡੀ ਗੱਲ ਕਿ 10 ਸਾਲ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਅਸੀਂ 15-15 ਲੱਖ ਰੁਪਈਆ ਹਰੇਕ ਦੇ ਖਾਤੇ ਦੇ ਵਿੱਚ ਆਵਾਂਗੇ, ਜਿਹੜਾ ਵਿਦੇਸ਼ਾਂ ਦੇ ਅੰਦਰ ਕਾਲਾ ਧਨ ਪਿਆ ਉਹਨੂੰ ਵਾਪਸ ਲਿਆ ਕੇ ਗਰੀਬਾਂ ਦੇ ਵਿੱਚ ਵੰਡਾਂਗੇ। ਅੱਜ ਤੁਸੀਂ ਮੀਡੀਆ ਮਾਧਿਅਮ ਦੇ ਰਾਹੀਂ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਦੱਸੋ ਕਿਹੜੇ ਗਰੀਬ ਦੇ, ਕਿਹੜੇ ਪੰਜਾਬ ਦੇ, ਕਿਹੜੇ ਦੇਸ਼ ਦੇ, ਕਿਹਨਾਂ ਦੇ ਖਾਤੇ ਦੇ ਅੰਦਰ ਤੁਸੀਂ 15 ਕਰੋੜ ਰੁਪਈਆ ਜਿਹੜਾ ਉਹ ਜਿਹੜਾ 15 ਲੱਖ ਰੁਪਈਆ ਤੁਸੀਂ ਲੈ ਕੇ ਆਏ ਹੋ। ਔਰ ਦੂਸਰਾ, ਤੁਸੀਂ ਕਿਹਾ ਸੀ ਸਰਕਾਰ ਬਣਾਉਣ ਤੋਂ ਪਹਿਲਾਂ ਕਿ ਅਸੀਂ ਹਰ ਸਾਲ 2 ਕਰੋੜ ਨੌਕਰੀ ਦੇਵਾਂਗੇ। 10 ਸਾਲ ਦੀ ਤੁਹਾਡੀ ਸਰਕਾਰ ਹੋ ਗਈ, 20 ਕਰੋੜ ਲੋਕ ਨੌਕਰੀ ਬਣਦੀ ਹੈ। ਕਿਹੜੇ ਲੋਕਾਂ ਨੂੰ ਤੁਸੀਂ ਪੰਜਾਬ ਦੇ, ਦੇਸ਼ ਦੇ ਅੰਦਰ, ਹੋਰ ਵੱਖ ਸੂਬਿਆਂ ਦੇ ਅੰਦਰ ਜਿਹੜੀ ਆ ਉਹ 20 ਕਰੋੜ ਨੌਕਰੀ ਦਿੱਤੀ ਹੈ?
ਜ਼ਿਕਰਯੋਗ ਹੈ ਕਿ ਪੰਜਾਬ ਦੇ ਵਿੱਚ 1 ਜੂਨ ਨੂੰ ਚੋਣਾਂ ਹੋਣ ਜਾ ਰਹੀਆਂ ਹਨ ਤੇ 4 ਜੂਨ ਨਤੀਜੇ ਐਲਾਨੇ ਜਾਣੇ ਨੇ, ਪਰ ਦੇਖਣਾ ਤਾਂ ਹੁਣ ਇਹ ਹੋਵੇਗਾ ਲੋਕਾਂ ਵੱਲੋਂ ਕਿਹੜੀ ਪਾਰਟੀ ਨੂੰ ਮੌਕਾ ਦਿੱਤਾ ਜਾਂਦਾ ਹੈ।
ਲੋਕ ਸਭਾ ਚੋਣਾਂ ਦੇ ਦੌਰਾਨ ਵੱਖਰੇ ਰੰਗ ਦੇਖਣ ਨੂੰ ਮਿਲ ਰਹੇ ਨੇ। ਕਈ ਉਮੀਦਵਾਰ ਘਰ ਵਾਪਸੀ ਕਰ ਰਹੇ ਨੇ ਤੇ ਕਈ ਉਮੀਦਵਾਰ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ ਦੇ ਵਿੱਚ ਜਾ ਰਹੇ ਨੇ। ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਗਏ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਨੇ ਕਾਂਗਰਸ ਦੇ ਵਿੱਚ ਘਰ ਵਾਪਸੀ ਕਰ ਲਈ ਹੈ। ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਦੀ ਅਗਵਾਈ ਦੇ ਵਿੱਚ ਜਗਮੋਹਨ ਸਿੰਘ ਕੰਗ ਆਪਣੇ ਪੁੱਤਰ ਯਾਦਵਿੰਦਰ ਸਿੰਘ ਕੰਗ ਦੇ ਨਾਲ ਕਾਂਗਰਸ ਦੇ ਵਿੱਚ ਸ਼ਾਮਿਲ ਹੋ ਗਏ ਨੇ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਇੱਕ ਪਾਸੇ ਚੋਣ ਪ੍ਰਚਾਰ ਚੱਲ ਰਿਹਾ ਤੇ ਦੂਜੇ ਪਾਸੇ ਦਲ ਬਦਲੀਆਂ ਤੇ ਘਰ ਵਾਪਸੀਆਂ ਦਾ ਸਿਲਸਿਲਾ ਵੀ ਲਗਾਤਾਰ ਜਾਰੀ ਹੈ। ਇਸ ਦੇ ਚੱਲਦਿਆਂ ਪੰਜਾਬ ਦੇ ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਨੇ ਕਾਂਗਰਸ ਦੇ ਵਿੱਚ ਘਰ ਵਾਪਸੀ ਕੀਤੀ ਹੈ। ਜਾਣਕਾਰੀ ਮੁਤਾਬਕ 2022 ਦੀਆਂ ਵਿਧਾਨ ਸਭਾ ਚੋਣਾਂ ਦੇ ਦੌਰਾਨ ਟਿਕਟ ਨਾ ਮਿਲਣ ਤੇ ਨਾਰਾਜ਼ਗੀ ਜ਼ਾਹਰ ਕਰਦਿਆਂ ਕੰਗ ਨੇ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ ਸੀ। ਹੁਣ ਇੱਕ ਵਾਰ ਫੇਰ ਉਹ ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾ ਅਰਜਨ ਖੜਗੇ ਦੀ ਅਗਵਾਈ 'ਚ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ। ਕੰਗ ਨੂੰ ਜੁਆਇਨ ਕਰਵਾਉਣ ਸਮੇਂ ਪੰਜਾਬ ਦੇ ਇੰਚਾਰਜ ਦਵਿੰਦਰ ਯਾਦਵ ਵੀ ਮੌਜੂਦ ਸਨ। ਜਗਮੋਹਨ ਸਿੰਘ ਕੰਗ ਦੇ ਨਾਲ ਹੀ ਉਹਨਾਂ ਦੇ ਪੁੱਤਰ ਯਾਦਵਿੰਦਰ ਸਿੰਘ ਕੰਗ ਨੇ ਵੀ ਕਾਂਗਰਸ ਦੇ ਵਿੱਚ ਘਰ ਵਾਪਸੀ ਕੀਤੀ ਹੈ। ਜ਼ਿਕਰਯੋਗ ਹੈ ਕਿ 1976 ਦੇ ਵਿੱਚ ਉਹ ਯੂਥ ਕਾਂਗਰਸ ਦੇ ਕਲਾ ਤੇ ਸੰਸਕ੍ਰਿਤੀ ਵਿਭਾਗ ਦੇ ਪ੍ਰਧਾਨ ਬਣੇ। 1992 ਵਿੱਚ ਪਹਿਲੀ ਵਾਰ ਮੋਰਿੰਡਾ ਵਿਧਾਨ ਸਭਾ ਤੋਂ ਐਮਐਲਏ ਬਣੇ। ਇਸ ਤੋਂ ਬਾਅਦ 2002 ਦੇ ਵਿੱਚ ਮੋਰਿੰਡਾ ਅਤੇ 2012 ਦੇ ਵਿੱਚ ਖਰੜ ਤੋਂ ਮੁੜ ਜਿੱਤ ਹਾਸਲ ਕੀਤੀ। 2002 ਵੇਲੇ ਦੀ ਸਰਕਾਰ 'ਚ ਉਹ ਮੰਤਰੀ ਰਹੇ। 2017 ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਕੰਵਰ ਸੰਧੂ ਨੇ ਜਗਮੋਹਨ ਸਿੰਘ ਕੰਗ ਨੂੰ ਹਰਾ ਦਿੱਤਾ ਸੀ। 2022 ਦੀਆਂ ਚੋਣਾਂ ਦੇ ਦੌਰਾਨ ਹੀ ਜਗਮੋਹਨ ਸਿੰਘ ਕੰਗ ਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਨਾਲ ਵੀ ਮਤਭੇਦ ਹੋ ਗਏ ਸਨ। ਜਗਮੋਹਨ ਸਿੰਘ ਕੰਗ ਦੀ ਕਾਂਗਰਸ ਦੇ ਵਿੱਚ ਵਾਪਸੀ ਦੇ ਨਾਲ ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਸੀਟ ਦੇ ਉੱਤੇ ਮੁਕਾਬਲਾ ਕਾਫੀ ਰੋਚਕ ਹੁੰਦਾ ਦਿਖਾਈ ਦੇ ਰਿਹਾ ਹੈ।
ਇਸ ਸੀਟ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਚੋਣ ਲੜ ਰਹੇ ਨੇ ਤੇ ਕਾਂਗਰਸ ਨੇ ਵਿਜੇਂਦਰ ਸਿੰਗਲਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਮਾਲਵਿੰਦਰ ਸਿੰਘ ਕੰਗ ਅਤੇ ਬਸਪਾ ਵੱਲੋਂ ਜਸਬੀਰ ਸਿੰਘ ਗੜੀ ਵੀ ਚੋਣ ਮੈਦਾਨ ਵਿੱਚ ਹਨ। ਜਗਮੋਹਨ ਸਿੰਘ ਕੰਗ ਦੀ ਵਾਪਸੀ ਦੇ ਨਾਲ ਇਸ ਸੀਟ ਤੇ ਸਿਆਸੀ ਸਮੀਕਰਨ ਬਦਲਦੇ ਦਿਖਾਈ ਦੇ ਰਹੇ ਨੇ।
ਪੰਜਾਬ ਵਿੱਚ ਨਾਮਜ਼ਦਗੀਆਂ ਭਰਨ ਦਾ ਦੌਰ ਲਗਾਤਾਰ ਜਾਰੀ ਹੈ। ਅੱਜ ਚੰਡੀਗੜ੍ਹ ਤੋਂ ਇੰਡੀਆ ਗਠਬੰਧਨ ਦੇ ਉਮੀਦਵਾਰ ਮਨੀਸ਼ ਤਿਵਾੜੀ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਭਰਿਆ ਗਿਆ ਹੈ। ਨਾਮਜ਼ਦਗੀ ਪੱਤਰ ਭਰਨ ਮੌਕੇ ਮਨੀਸ਼ ਤਿਵਾੜੀ ਨਾਲ ਕਾਂਗਰਸ ਅਤੇ ਆਪ ਦੇ ਵਰਕਰ ਵੀ ਮੌਜੂਦ ਸਨ।
ਇੰਡੀਆ ਗਠਬੰਧਨ ਦੇ ਚੰਡੀਗੜ੍ਹ ਤੋਂ ਉਮੀਦਵਾਰ ਮਨੀਸ਼ ਤਿਵਾੜੀ ਨੇ ਅੱਜ ਆਪਣਾ ਨਾਮਜ਼ਦਗੀ ਪੱਤਰ ਦਾਖਲ ਕੀਤਾ। ਇਸ ਤੋਂ ਪਹਿਲਾਂ ਕਾਂਗਰਸ ਅਤੇ ਆਪ ਦੇ ਵਰਕਰ ਸੈਕਟਰ 17 ਸਥਿਤ SBI ਦੀ ਮੁੱਖ ਇਮਾਰਤ ਦੇ ਬਾਹਰ ਇਕੱਠੇ ਹੋਏ ਸਨ। ਜਦੋਂ ਮਨੀਸ਼ ਤਿਵਾੜੀ ਆਪਣੇ ਨਾਮਜ਼ਦਗੀ ਦਾਖਲ ਕਰਨ ਦੇ ਲਈ ਡੀਸੀ ਦਫ਼ਤਰ ਪਹੁੰਚੇ ਤਾਂ ਉਹਨਾਂ ਦੇ ਹੱਥ ਵਿੱਚ ਸੰਵਿਧਾਨ ਦੀ ਕਾਪੀ ਫੜੀ ਹੋਈ ਸੀ। ਇਸ ਮੌਕੇ ਉਹਨਾਂ ਨੇ ਭਾਜਪਾ ਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਐਤਕੀ ਭਾਜਪਾ ਦੀ 150 ਸੀਟਾਂ ਵੀ ਨਹੀਂ ਆਉਣਗੀਆਂ।
यहाँ पर एकत्रित हुए और एकत्रित होकर उन्होंने हमारे नॉमिनेशन को बहुत बड़ा जन समर्थन दिया है और ये इस बात का प्रतीक है कि इंडिया अलायंस जीत की ओर अग्रसर है और 4 जून 2024 को इस देश में एक नई सुबह होगी और चंडीगढ़ की भागीदारी उस नई सुबह में ज़रूर होगी। 4 चरण के मतदान के बाद ये बात साफ है कि दक्षिण भारत में भारतीय जनता पार्टी साफ है, उत्तर भारत में हाफ है। ये 400 की बात करते हैं, इनकी 150 सीट नहीं आएगी। हम ये लड़ाई भारत के लोकराज की रक्षा करने के लिए, भारत के संविधान की रक्षा करने के लिए लड़ रहे हैं और इसीलिए हम जब अपना नामांकन दाखिल करने आए तो हम सभी साथी संविधान के ऊपर ये प्रतिज्ञा करके आए थे कि हम इस संविधान की रक्षा करने के लिए ये लड़ाई लड़ रहे हैं। देखिए, मैं चंडीगढ़ के नामांकन की बात हो रही है, आपके जो राष्ट्रीय सवाल हैं, जब मैं अपने राष्ट्रीय प्रवक्ता का स्वरूप धारण करूंगा तो ज़रूर उसका जवाब दे दूंगा। जी बताइए। मेरी पवन कुमार बंसल जी से सुबह वार्तालाप हुआ था। पवन कुमार बंसल जी ने मुझे पूरा आशीर्वाद दिया है। पिछले 40 साल से हमारे पारिवारिक संबंध हैं और आपने देखा जिस तरह का जनसैलाब उमड़ा है, उससे साफ तौर पर ये प्रतीक है कि हम कांग्रेस का परिवार ही नहीं पर पूरा इंडिया का परिवार संगठित है।
ਚੰਡੀਗੜ੍ਹ ਵਿੱਚ ਇਸ ਵਾਰ ਕਾਂਗਰਸ ਤੇ ਆਪ ਪਾਰਟੀ ਇਕਜੁੱਟ ਹੋ ਕੇ ਚੋਣਾਂ ਲੜ ਰਹੀਆਂ ਨੇ। ਹੁਣ ਦੇਖਣਾ ਹੋਵੇਗਾ ਕਿ ਐਤਕੀ ਲੋਕ ਸਭਾ ਚੋਣਾਂ ਵਿੱਚ ਲੋਕਾਂ ਵੱਲੋਂ ਇਸ ਇੰਡੀਆ ਗਠਬੰਧਨ ਨੂੰ ਕਿੰਨਾ ਕੁ ਸਾਥ ਮਿਲਦਾ ਹੈ।
ਪੰਜਾਬ ਵਿੱਚ ਚੱਲ ਰਹੀਆਂ ਲੋਕ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਨੇ ਆਪਣੇ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ, ਪਰ ਭਾਜਪਾ ਆਗੂ ਮਨਜਿੰਦਰ ਸਿਰਸਾ ਨੇ ਇਸ ਸੂਚੀ ਨੂੰ ਲੈ ਕੇ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧੇ ਨੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਹਰ ਇੱਕ ਪਾਰਟੀ ਵੱਲੋਂ ਸਟਾਰ ਪ੍ਰਚਾਰਕਾਂ ਦੀ ਸੂਚੀ ਜਾਰੀ ਕਰ ਦਿੱਤੀ ਗਈ ਹੈ। ਉੱਥੇ ਹੀ ਆਪ ਪਾਰਟੀ ਦੀ ਸਟਾਰ ਸੂਚੀ ਵੀ CM ਭਗਵੰਤ ਮਾਨ ਦਾ ਨਾਮ ਨੰਬਰ 3 ਉੱਤੇ ਹੈ ਅਤੇ ਸੁਨੀਤਾ ਕੇਜਰੀਵਾਲ ਦਾ ਨਾਮ 2 ਨੰਬਰ ਉੱਤੇ, ਜਿਨ੍ਹਾਂ ਦੀ ਪ੍ਰਸਿੱਧੀ ਦਾ ਇੱਕੋ ਇੱਕ ਦਾਅਵਾ ਹੈ ਕਿ ਉਹ ਅਰਵਿੰਦ ਕੇਜਰੀਵਾਲ ਦੀ ਪਤਨੀ ਹੈ। ਹੁਣ ਇਸ ਮਾਮਲੇ ਉੱਤੇ ਭਾਜਪਾ ਆਗੂ ਮਨਜਿੰਦਰ ਸਿੰਘ ਸਿਰਸਾ ਦਾ ਵੱਡਾ ਬਿਆਨ ਆਇਆ ਹੈ। ਉਹਨਾਂ ਦਾ ਕਹਿਣਾ ਹੈ ਕਿ ਭਗਵੰਤ ਮਾਨ ਦਾ ਨਾਮ 3 ਨੰਬਰ ਉੱਤੇ ਜਾਰੀ ਕੀਤਾ ਗਿਆ ਹੈ ਅਤੇ ਇਸ ਤੋਂ ਵੀ ਜ਼ਿਆਦਾ ਸਨਸਨੀਖੇਜ਼ ਗੱਲ ਇਹ ਹੈ ਕਿ ਸਵਾਤੀ ਮਾਲੀਵਾਲ ਜੀ ਦਾ ਨਾਂ ਇਸ ਸੂਚੀ ਵਿੱਚੋਂ ਹਟਾ ਦਿੱਤਾ ਗਿਆ ਹੈ। ਆਮ ਆਦਮੀ ਪਾਰਟੀ ਦੀ ਨੇਤਾ ਅਤੇ ਦਿੱਲੀ ਮਹਿਲਾ ਕਮਿਸ਼ਨ ਦੀ ਸਾਬਕਾ ਚੇਅਰਪਰਸਨ ਸਵਾਤੀ ਮਾਲੀਵਾਲ ਨੇ ਸੋਮਵਾਰ ਨੂੰ ਦੋਸ਼ ਲਗਾਇਆ ਕਿ ਅਰਵਿੰਦ ਕੇਜਰੀਵਾਲ ਜੀ ਦੇ ਪੀਏ ਵੈਭਵ ਕੁਮਾਰ ਨੇ ਉਸ ਦੇ ਨਾਲ ਕੁੱਟਮਾਰ ਕੀਤੀ ਹੈ।
आम आदमी पार्टी की ये पंजाब के चुनाव के लिए स्टार प्रचारकों की लिस्ट है और बड़ी हैरानगी वाली बात है, बड़ी शॉकिंग है। इस पे दूसरे नंबर पे नाम है सुनीता केजरीवाल जी का और तीसरे नाम पे भगवंत मान जी का, जो वहां के मुख्यमंत्री हैं और चुने हुए मुख्यमंत्री हैं 92 एमएलए के ऊपर। ये परिवारवाद का हाल है। ये अरविंद केजरीवाल जी जो ज्ञान बांटते थे कि परिवारवाद को मैं खत्म करने के लिए आया हूं, आज परिवारवाद इतना भारी हो गया कि चुने हुए मुख्यमंत्री के ऊपर एक केवल और केवल दिल्ली के मुख्यमंत्री पार्टी के नहीं, इसलिए उनकी धर्मपत्नी का नाम उनसे भी ऊपर रखा गया है। और दूसरी बात सबसे चौंकाने वाली है, इसके अंदर स्वाति मालीवाल जी का नाम गायब हो गया। आज वैभव कुमार अरविंद केजरीवाल जी के पीए ने स्वाति मालीवाल जी को पीटा। मारपीट होने के बाद वो पुलिस को कंप्लेंट करती हैं, बजाय कि वैभव के ऊपर कार्रवाई हो, कार्रवाई किन के ऊपर हो गई? मालीवाल के ऊपर। क्यों हो गई? क्योंकि वैभव कुमार, याद रखना, वैभव कुमार वो आदमी है जिसने शराब घोटाले के पैसे के लेन देन में सबसे बड़ा रोल अदा किया था और उसको बार बार ईडी ने और सीबीआई ने बुलाया था। इसलिए अरविंद केजरीवाल स्वाति मालीवाल को तो बाहर निकाल सकते हैं, लेकिन वैभव को नहीं छेड़ सकते। ये सम्मान है अरविंद केजरीवाल जी की नजरों में एक औरत का, एक महिला का, जो उसको पीटता है उसको तो दफ्तर में रखते हैं, लेकिन जिस बेचारी महिला की पिटाई होती है उसका नाम स्टार कंपेनर लिस्ट में से बाहर हो जाता है।
ਹੁਣ ਦੇਖਣਾ ਇਹ ਹੋਵੇਗਾ ਕਿ ਚੋਣਾਂ ਤੋਂ ਠੀਕ ਪਹਿਲਾਂ ਸਵਾਤੀ ਮਾਲੀਵਾਲ ਦਾ ਨਾਮ ਸੂਚੀ ਚੋਂ ਬਾਹਰ ਕੱਢਣ ਉੱਤੇ ਇਸ ਮਾਮਲੇ ਦਾ ਚੋਣਾਂ ਉੱਤੇ ਕੀ ਅਸਰ ਪਵੇਗਾ।
ਕਾਂਗਰਸੀ ਲੀਡਰ ਪ੍ਰਤਾਪ ਸਿੰਘ ਬਾਜਵਾ ਨੇ ਵੱਡੇ ਇਕੱਠ ਨੂੰ ਸੰਬੋਧਨ ਕੀਤਾ ਹੈ। ਇਸ ਮੌਕੇ ਉਹਨਾਂ ਕਿਸਾਨਾਂ ਦੇ ਹੱਕ ਵਿੱਚ ਬੋਲਦੇ ਹੋਏ ਬੀਜੇਪੀ ਸਰਕਾਰ ਤੇ ਨਿਸ਼ਾਨੇ ਸਾਧੇ ਨੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੋਂ ਤਿੱਖੇ ਸਵਾਲ ਕੀਤੇ ਨੇ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਕਾਫੀ ਭਖੀ ਹੋਈ ਹੈ। ਇਸ ਵਿਚਾਲੇ ਪ੍ਰਤਾਪ ਸਿੰਘ ਬਾਜਵਾ ਨੇ ਕਿਸਾਨਾਂ ਨੂੰ ਆ ਰਹੀਆਂ ਮੁਸ਼ਕਲਾਂ ਉੱਤੇ ਬੋਲਦੇ ਹੋਏ ਕੇਂਦਰ ਸਰਕਾਰ ਤੇ ਤਿੱਖੇ ਵਾਰ ਕੀਤੇ ਅਤੇ ਕਿਹਾ ਕਿ ਪੰਜਾਬ ਖੇਤੀ ਦਾ ਸੂਬਾ ਹੈ। ਪੰਜਾਬ ਦੇ ਵਿੱਚ ਕੋਈ ਵੀ ਕਾਰੋਬਾਰ ਉਦੋਂ ਚੱਲਦਾ ਹੈ ਜਦੋਂ ਝੋਨੇ ਜਾਂ ਕਣਕ ਦੀ ਫਸਲ ਆਈ ਹੁੰਦੀ ਹੈ ਤੇ ਸਾਡੇ ਕਿਸਾਨਾਂ ਦੀ PM Modi ਤੋਂ ਇੱਕ ਜੈਨੂਅਨ ਜਿਹੀ ਡਿਮਾਂਡ ਸੀ ਕਿ ਜਿਹੜੀਆਂ ਹਿੰਦੁਸਤਾਨ ਦੇ ਵਿੱਚ 23 ਫਸਲਾਂ ਹਨ, ਉਹਨਾਂ ਨੂੰ ਅਮਲੀ ਰੂਪ ਜਾਂ ਅਮਲੀ ਜਾਮਾ ਪਵਾਇਆ ਜਾਵੇ।
ਕਿਉਂਕਿ ਤੁਹਾਨੂੰ ਪਤਾ ਹੈ ਕਿ ਪੰਜਾਬ ਖੇਤੀ ਆਧਾਰਿਤ ਸੂਬਾ ਹੈ। ਪੰਜਾਬ ਦੇ ਵਿੱਚ ਭਾਵੇਂ ਖੇਤ ਮਜ਼ਦੂਰ ਹੋਏ, ਭਾਵੇਂ ਸਾਡਾ ਕੋਈ ਕਿਸਾਨ ਭਰਾ ਹੋਏ, ਭਾਵੇਂ ਸਾਡੇ ਆੜ੍ਹਤੀ ਹੋਣ, ਭਾਵੇਂ ਸਾਡੇ ਦੁਕਾਨਦਾਰ ਹੋਣ, ਤੁਸੀਂ ਵੇਖਦੇ ਹੋ ਭਾਵੇਂ ਕਰਿਆਨੇ ਦੀ ਦੁਕਾਨ ਹੋਏ, ਭਾਵੇਂ ਮਨਿਆਰੀ ਦੀ ਦੁਕਾਨ ਹੋਏ, ਭਾਵੇਂ ਕੱਪੜੇ ਦੀ ਦੁਕਾਨ ਹੋਏ, ਕੋਈ ਵੀ ਕਾਰੋਬਾਰ ਪੰਜਾਬ 'ਚ ਉਦੋਂ ਚੱਲਦਾ ਜਦੋਂ ਝੋਨੇ ਜਾਂ ਕਣਕ ਦੀ ਫਸਲ ਆਈ। ਕਿਉਂ, ਸਹੀ ਹੈ ਕਿ ਨਹੀਂ ਜੀ? ਜਦੋਂ ਕਣਕ ਤੇ ਫਸਲ ਆਉਂਦੀ, ਕੋਈ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਮੈਂ ਸਟੇਜ ਤੋਂ ਕਹਿਣੀਆਂ ਨੇ, ਉਹਨਾਂ ਦਾ ਕਾਰੋਬਾਰ ਵੀ ਉਦੋਂ ਹੀ ਚੱਲਦਾ ਜਦੋਂ ਕਿਸਾਨ ਦੀ ਜੇਬ 'ਚ ਪੈਸੇ ਆਉਂਦੇ। 70% ਕਿਸਾਨੀ ਤੇ ਨਿਰਭਰ ਹੈ ਪੰਜਾਬ। ਮੋਦੀ ਸਾਹਿਬ ਨੇ ਸਾਡੇ ਕਿਸਾਨਾਂ ਦੀ ਇੱਕ ਬੜੀ ਜੈਨੂਇਨ ਡਿਮਾਂਡ ਕਿ ਪਿਛਲੇ 60 ਸਾਲ ਤੋਂ ਲਗਾਤਾਰ ਕਿਸਾਨ ਜਿਹੜਾ ਹਿੰਦੁਸਤਾਨ ਦਾ ਲੋਕਾਂ ਦਾ ਪੇਟ ਪਾਲਣ ਦਾ ਕੰਮ ਸਾਰਿਆਂ ਨਾਲੋਂ ਵੱਧ ਪੰਜਾਬ ਦੀ ਕਿਸਾਨੀ ਕਰ ਰਿਹਾ। ਉਹ ਮੰਗ ਕੀ ਕਰ ਰਿਹਾ ਪੰਜਾਬ ਦਾ ਕਿਸਾਨ, ਮੰਗ ਕੀ ਕਰ ਰਿਹਾ ਕਿ ਜਿਹੜੀਆਂ 23 ਫਸਲਾਂ ਨੇ ਹਿੰਦੁਸਤਾਨ, ਉਹਨਾਂ ਨੂੰ ਅਮਲੀ ਰੂਪ, ਉਹਨਾਂ ਨੂੰ ਅਮਲੀ ਜਾਮਾ ਪਹਿਨਾਇਆ ਜਾਏ। ਸਾਨੂੰ minimum support price doctor MS Swaminathan ji ਦੇ ਫਾਰਮੂਲੇ ਮੁਤਾਬਕ ਦਿੱਤੀ। ਇਹ 23 ਵਿੱਚੋਂ ਪੰਜਾਬ 'ਚ 6-7 ਫਸਲਾਂ ਹੀ ਹੁੰਦੀਆਂ। ਇਹਦੇ ਵਾਸਤੇ ਤਕਰੀਬਨ 13 ਤੋਂ 14 ਲੱਖ ਕਰੋੜ ਰੁਪਈਆ ਸਰਕਾਰ ਨੂੰ ਚਾਹੀਦਾ। ਬਟ ਇਹ ਨਹੀਂ ਇਹੋ ਜਿਹੀ ਗੱਲ, ਜਦੋਂ ਆਪਾਂ ਕੋਈ ਚੀਜ਼ ਖਰੀਦਦੇ ਆ ਤੇ ਸਰਕਾਰ ਜਦੋਂ ਜੈਨੂਇਨ ਰੇਟ ਮਿਲਦਾ ਤੇ ਉਸ ਤੋਂ ਵੱਧ ਰੇਟ ਤੇ ਵੇਚ ਵੀ ਸਕਦੀ ਜਿਹਦੀ ਲੋੜ ਨਹੀਂ। ਕਿਸਾਨ ਇੰਨਾ ਚਾਹੁੰਦਾ ਕਿ 6 ਮਹੀਨੇ ਪਹਿਲੇ ਫਸਲ ਬੀਜਣ ਤੋਂ ਮੈਨੂੰ ਪਤਾ ਹੋਏ ਕਿ ਮੇਰੀ ਫਸਲ ਨੂੰ ਸਹੀ ਮਾਇਨੇ 'ਚ ਆਹ ਰੇਟ ਮਿਲੇਗਾ ਤੇ ਮੈਨੂੰ ਉਸ ਗੱਲ ਦਾ ਖਤਰਾ ਕੋਈ ਨਹੀਂ।
ਕਿਸਾਨਾਂ ਵੱਲੋਂ ਲੰਬੇ ਸਮੇਂ ਤੋਂ ਆਪਣੀ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ ਹੈ ਤੇ ਇਸ ਵਿਚਾਲੇ ਚੋਣਾਂ ਤੋਂ ਪਹਿਲਾਂ ਕਈ ਉਮੀਦਵਾਰ ਵੀ ਕਿਸਾਨਾਂ ਦੇ ਹੱਕਾਂ ਲਈ ਆਵਾਜ਼ ਉਠਾ ਰਹੇ ਨੇ। ਪਰ ਦੇਖਣਾ ਤਾਂ ਹੁਣ ਇਹ ਹੋਵੇਗਾ ਕਿ ਕਿਸਾਨਾਂ ਦੀ ਇਸ ਸਮੱਸਿਆ ਦਾ ਹੱਲ ਕੇਂਦਰ ਵੱਲੋਂ ਕਦੋਂ ਕੀਤਾ ਜਾਂਦਾ ਹੈ।
ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ 'ਚ ਭਾਜਪਾ ਸਮੇਤ ਸਮੁੱਚੀਆਂ ਧਿਰਾਂ ਨੇ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ 'ਚ ਭਾਜਪਾ ਉਮੀਦਵਾਰਾਂ ਲਈ ਇਹ ਚੋਣ ਪ੍ਰਚਾਰ ਇੰਨਾ ਸੌਖਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਜਿਹੜੇ ਵੀ ਪਿੰਡ ਭਾਜਪਾ ਉਮੀਦਵਾਰ ਜਾ ਰਹੇ ਨੇ, ਉਹਨਾਂ ਨੂੰ ਉੱਥੇ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਭਾਜਪਾ ਉਮੀਦਵਾਰਾਂ ਦੇ ਵਿਰੋਧ ਦਾ ਮੁੱਖ ਕਾਰਨ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਕਿਸਾਨੀ ਮੰਗਾਂ ਨੂੰ ਲਾਗੂ ਨਾ ਕਰਨਾ ਹੈ, ਕਿਉਂਕਿ ਸਾਲ 2020 ਦੇ ਦੌਰਾਨ ਕਾਲੇ ਖੇਤੀ ਕਾਨੂੰਨਾਂ ਦੌਰਾਨ ਭਾਜਪਾ ਨੇ ਕਿਸਾਨਾਂ ਦੇ ਨਾਲ ਜੋ ਮੰਗਾਂ ਉੱਤੇ ਮਨਜ਼ੂਰੀ ਦਿੱਤੀ ਸੀ, ਉਹਨਾਂ ਨੂੰ ਹਜੇ ਤੱਕ ਵੀ ਲਾਗੂ ਨਹੀਂ ਕੀਤਾ ਗਿਆ। ਇਸ ਦੇ ਚਲਦੇ ਹੀ ਹੁਣ ਕਿਸਾਨ ਆਗੂ ਅਤੇ ਭਾਰਤੀ ਕਿਸਾਨ ਯੂਨੀਅਨ ਦੇ ਚੇਅਰਮੈਨ ਸੁਰਜੀਤ ਸਿੰਘ ਫੂਲ ਨੇ ਕਿਹਾ ਕਿ ਪੰਜਾਬ ਦਾ ਪੁਲਿਸ ਪ੍ਰਸ਼ਾਸਨ ਬੀਜੇਪੀ ਦਾ ਵਿਰੋਧ ਕਰ ਰਹੇ ਨੇ ਅਤੇ ਕਿਸਾਨਾਂ ਦੇ ਨਾਲ ਜਿੰਨਾ ਸਖਤ ਵਿਵਹਾਰ ਕਰੇਗਾ, ਉਹਨਾਂ ਉੱਤੇ ਲਾਠੀ ਚਾਰਜ ਕਰੂਗਾ, ਜੇਲ੍ਹਾਂ ਵਿੱਚ ਬੰਦ ਕਰੂਗਾ ਤੇ ਕਿਸਾਨਾਂ ਵੱਲੋਂ ਮੂੰਹ ਤੋੜ ਜਵਾਬ ਵੀ ਦਿੱਤਾ ਜਾਵੇਗਾ।
ਸਾਥੀਓ, ਜੋ ਆਪਣਾ ਕਿਸਾਨ ਜਥੇਬੰਦੀਆਂ ਵੱਲੋਂ ਬੀਜੇਪੀ ਦੇ ਉਮੀਦਵਾਰਾਂ ਦਾ ਜਿਹੜਾ ਸਵਾਲ ਪੁੱਛਣ ਦਾ ਤੇ ਸਵਾਲਾਂ ਦੇ ਜਵਾਬ ਨਾ ਦੇਣ ਦੇ ਹਾਲਤ ਦੇ ਵਿੱਚ ਕਾਲੇ ਝੰਡੇ ਦਿਖਾਉਣ ਦਾ, ਵਿਰੋਧ ਕਰਨ ਦਾ ਜੋ ਪ੍ਰੋਗਰਾਮ ਹੈ, ਦੂਜੇ ਜਿਹੜੀਆਂ ਪਾਰਟੀਆਂ ਦੇ ਕੈਂਡੀਡੇਟਾਂ ਨੂੰ ਵੀ ਸਵਾਲ ਪੁੱਛਣ ਦਾ ਪ੍ਰੋਗਰਾਮ ਹੈ। ਜਿਉਂ-ਜਿਉਂ ਚੋਣਾਂ ਨੇੜੇ ਆ ਰਹੀਆਂ ਨੇ ਤਾਂ ਜਿਹੜਾ ਪੰਜਾਬ ਸਰਕਾਰ ਦਾ ਤੇ ਖਾਸ ਕਰਕੇ ਜਿਹੜਾ ਜ਼ਿਲ੍ਹਾ ਅਧਿਕਾਰੀਆਂ ਦਾ, ਪ੍ਰਸ਼ਾਸਨ ਦਾ, ਜਿਹੜਾ ਪੰਜਾਬ ਪ੍ਰਸ਼ਾਸਨ ਦਾ ਜਿਹੜਾ ਰੋਲ ਹੈ, ਉਹ ਕਿਸਾਨਾਂ ਨੂੰ ਦਬਾਉਣ ਤੇ ਚੁੱਪ ਕਰਾਉਣ ਵਾਲਾ ਆ ਰਿਹਾ। ਜਦ ਕਿ ਇਹ ਕਹਿੰਦੇ ਨੇ ਵੀ ਜਿਹੜੀ ਜਮਹੂਰੀਅਤ ਹੈ, ਲੋਕਤੰਤਰ ਹੈ, ਚੋਣਾਂ ਮੌਕੇ ਹਰ ਕੈਂਡੀਡੇਟ ਨੂੰ ਲੋਕਾਂ ਦੇ ਅਦਾਲਤ ਦੇ ਵਿੱਚ ਦਰਪੇ ਪੇਸ਼ ਹੋਣਾ ਪੈਂਦਾ, ਸਵਾਲਾਂ ਦੇ ਜਵਾਬ ਦੇਣੇ ਪੈਂਦੇ ਨੇ। ਪਰ ਇਹਨਾਂ ਨੇ ਕਿਤੇ ਵੀ ਨਾ ਇਹਨਾਂ ਨੇ ਚੰਡੀਗੜ੍ਹ ਕਿਸਾਨ ਜਦੋਂ ਆਪਾਂ ਗਏ ਸੀਗੇ, ਸਾਰਾ ਦਿਨ ਵੇਟ ਕੀਤੀ ਸੀਗੀ, ਉੱਥੇ ਕੋਈ ਜਵਾਬ ਦੇਣ ਆਇਆ ਸਵਾਲਾਂ ਦੇ, ਨਾ ਇੱਥੇ ਬਠਿੰਡੇ ਬਾਰ ਐਸੋਸੀਏਸ਼ਨ ਦੇ ਵਿੱਚ ਵੀ ਇੱਕ ਦਿਨ ਇਹਨਾਂ ਨੇ ਇਕੱਠ ਕੀਤਾ ਸੀਗਾ ਜਿਹੜੇ ਬੀਜੇਪੀ ਦੀ ਕੈਂਡੀਡੇਟ ਹੈ ਬਠਿੰਡੇ ਤੋਂ, ਤੇ ਉਸ ਦਿਨ ਵੀ ਵਕੀਲਾਂ ਨੂੰ ਵੀ ਇਹਨਾਂ ਨੇ ਸਵਾਲ ਨਹੀਂ ਪੁੱਛਣ ਦਿੱਤੇ, ਜਦ ਕਿ ਬਿਲਕੁਲ ਹਾਲ ਦੇ ਵਿੱਚ ਗੱਲਬਾਤ ਹੋ ਰਹੀ ਸੀ। ਸੋ ਇਹਦਾ ਹੈਗਾ ਵੀ ਅਸੀਂ ਸੁਣਨੀ ਕਿਸੇ ਦੀ ਨੂੰ, ਸਿਰਫ ਸੁਣਾਉਣੀ ਹੈ। ਸੋ ਇਸ ਚੋਂ ਇਹਦੇ ਪ੍ਰਤੀਕਰਮ ਦੇ ਵਿੱਚੋਂ ਜਿੱਥੇ ਵੀ ਕੋਈ ਟਕਰਾਅ ਤਿੱਖਾ ਹੋਇਆ ਤਾਂ ਇਹਨਾਂ ਨੇ ਪਹਿਲਾਂ ਜਿੱਥੇ ਕਿਸਾਨਾਂ ਨੂੰ ਫੜ ਕੇ ਥਾਣਿਆਂ 'ਚ ਬੰਦ ਕਰਦੇ ਹੁੰਦੇ ਸੀ ਜਾਂ ਕੁਝ ਥਾਵਾਂ ਤੇ ਗਾਲੀ ਗਲੋਚ ਵੀ ਹੋਇਆ, ਜਿਵੇਂ ਇੱਥੇ ਭਗਤੇ ਮੰਡੀ ਦੇ ਵਿੱਚ ਗਾਲੀ ਗਲੋਚ ਕੀਤਾ ਗਿਆ ਆਪਣੇ ਆਗੂਆਂ ਦੇ ਨਾਲ, ਗੰਦੀਆਂ ਗਾਲਾਂ ਵੀ ਕੱਢੀਆਂ ਗਈਆਂ ਉਹਨਾਂ ਨੂੰ ਪੁਲਿਸ ਅਧਿਕਾਰੀਆਂ ਵੱਲੋਂ, ਤੇ ਢੁੱਡੀਕੇ ਤੇ ਮੋਗੇ ਦੇ ਵਿੱਚ ਆਪਣੇ ਆਗੂਆਂ ਨੂੰ ਫੜ ਕੇ ਉਹਨਾਂ ਨੇ ਥਾਣਿਆਂ 'ਚ ਬੰਦ ਕੀਤਾ ਜਦ ਤੱਕ ਉਹਨਾਂ ਦਾ ਬੀਜੇਪੀ ਦੇ ਕੈਂਡੀਡੇਟ ਦਾ ਜਿਹੜਾ ਰੋਡ ਸ਼ੋਅ ਹੈ ਜਾਂ ਉਹਨਾਂ ਦੀ ਮੀਟਿੰਗ ਹੈ ਸਮਾਪਤ ਨਹੀਂ ਹੋਈ। ਹੁਣ ਉਸ ਤੋਂ ਵੀ ਸਿਰਾ ਲੱਗ ਗਿਆ ਵੀ ਪਿਛਲੇ ਦਿਨੇ ਐਸਕੇਐਮ ਨਾਲ ਸੰਬੰਧਿਤ ਕੁਝ ਕਿਸਾਨ ਆਗੂਆਂ ਨੂੰ ਫੜ ਕੇ ਇਹਨਾਂ ਨੇ ਫਰੀਦਕੋਟ ਜੇਲ੍ਹ ਦੇ ਵਿੱਚ ਵੀ ਬੰਦ ਕੀਤਾ। ਭਾਵੇਂ ਉਹ ਰਿਹਾਈ ਹੋ ਗਈ, ਪਰ ਇੱਕ ਤਰ੍ਹਾਂ ਦਾ ਇਹ ਚੈਲੰਜ ਹੈ ਵੀ ਜਿਹੜੇ ਆਉਣ ਵਾਲੇ ਆ 20 ਦਿਨ ਹੈ ਚੋਣਾਂ ਦੇ ਜਿਹੜੇ ਬਾਕੀ ਹੈ, ਉਹਨਾਂ ਦੇ ਵਿੱਚ ਇਹਨਾਂ ਨੇ ਇਹ ਸਖਤੀ ਵਾਲਾ ਜਿਹੜਾ ਹੈਗਾ ਦੌਰ ਪਹਿਲਾਂ ਦੇ ਵਧਾਉਣਾ।
ਹੁਣ ਦੇਖਣਾ ਹੋਵੇਗਾ ਕਿ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਕਿਸਾਨਾਂ ਦੇ ਨਾਲ ਸਰਕਾਰ ਇਨਸਾਫ ਕਰਦੀ ਹੈ ਜਾਂ ਨਹੀਂ।
ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਵਿੱਚ ਬਸ ਇੰਨਾ ਹੀ। ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਸੁਰਖੀਆਂ ਤੇ। ਪ੍ਰਧਾਨ ਮੰਤਰੀ ਮੋਦੀ ਨੇ ਵਾਰਾਣਸੀ ਲੋਕ ਸਭਾ ਸੀਟ ਤੋਂ ਭਰੇ ਨਾਮਜ਼ਦਗੀ ਪੱਤਰ। ਤੀਜੀ ਵਾਰ ਨਾਮਜ਼ਦਗੀ ਪੱਤਰ ਦਾਖਲ ਕਰਨ ਵੇਲੇ ਯੋਗੀ ਅਦਿੱਤਿਆਨਾਥ ਵੀ ਮੌਜੂਦ। ਕਰਮਜੀਤ ਅਨਮੋਲ ਨੇ ਫਰੀਦਕੋਟ ਤੋਂ ਭਰੇ ਨਾਮਜ਼ਦਗੀ ਪੱਤਰ। ਕਲਾਕਾਰ ਅਤੇ ਦੋਸਤ ਗਿੱਪੀ ਗਰੇਵਾਲ ਤੇ ਬਿੰਨੂ ਢਿੱਲੋਂ ਵੀ ਰਹੇ ਨਾਲ ਮੌਜੂਦ। ਕਾਂਗਰਸ ਦੇ ਵਿਧਾਇਕ ਸੁਖਵਿੰਦਰ ਸਿੰਘ ਕੋਟਲੀ ਨੇ ਮੁੱਖ ਮੰਤਰੀ ਮਾਨ ਨੂੰ ਦਿੱਤੀ ਲੋਕ ਸਭਾ ਚੋਣ ਲੜਨ ਦੀ ਚੁਣੌਤੀ, ਕਿਹਾ ਹਰਾ ਕੇ ਵਾਪਸ ਭੇਜਾਂਗੇ ਪਿੰਡ ਸਤੌਜ। ਸਾਬਕਾ ਮੰਤਰੀ ਜਗਮੋਹਨ ਸਿੰਘ ਕੰਗ ਨੇ ਕਾਂਗਰਸ 'ਚ ਕੀਤੀ ਘਰ ਵਾਪਸੀ, ਆਮ ਆਦਮੀ ਪਾਰਟੀ ਦਾ ਪੱਲਾ ਛੱਡ ਕੇ ਹੋਏ ਕਾਂਗਰਸ ਦੇ ਵਿੱਚ ਮੁੜ ਸ਼ਾਮਿਲ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।